ਪਿਆਰੇ ਬੱਚਿਓ, ਇਸ ਵੀਡੀਓ ਦੇ ਵਿੱਚ ਆਪਾਂ ਕਰਾਂਗੇ ਪਾਠ ਨੰਬਰ 2 ਮਿੱਠੇ-ਮਿੱਠੇ ਅੰਬ ਦਾ ਪਿਛਲਾ ਅਭਿਆਸ ਕਾਰਜ। ਠੀਕ ਹੈ, ਤਾਂ ਆਪਾਂ ਸ਼ੁਰੂ ਕਰਦੇ ਹਾਂ ਪ੍ਰਸ਼ਨ ਪਹਿਲਾ। ਪਹਿਲਾ ਹੈਗਾ ਕਿ ਹੇਠ ਦਿੱਤੇ ਪ੍ਰਸ਼ਨਾਂ ਦੇ ਸਹੀ ਉੱਤਰ ਚੁਣੋ ਅਤੇ ਦਿੱਤੇ ਹੋਏ ਖਾਨਿਆਂ ਵਿੱਚ ਸਹੀ ਦਾ ਨਿਸ਼ਾਨ ਲਗਾਓ। ਤਾਂ ਜਿਹੜਾ ਊੜਾ ਪ੍ਰਸ਼ਨ ਹੈ, ਰੁੱਖ ਨੂੰ ਲੱਗਣ ਵਾਲੇ ਅੰਬ ਕਿਸ ਤਰ੍ਹਾਂ ਦੇ ਸਨ? ਤਾਂ ਆਪਾਂ ਪਾਠ ਦੇ ਵਿੱਚ ਪੜ੍ਹਿਆ, ਰੁੱਖ ਨੂੰ ਲੱਗਣ ਵਾਲੇ ਅੰਬ ਕਿਹੜੇ ਸੀਗੇ? ਮਿੱਠੇ। ਤਾਂ ਇੱਥੇ ਜਿਹੜਾ ਇੱਥੇ ਬਾਕਸ ਬਣਿਆ, ਉਹਦੇ ਵਿੱਚ ਆਪਾਂ ਟਿੱਕ ਲਗਾ ਦਾਂਗੇ। ਠੀਕ ਹੈ, ਅੱਗੇ ਹੈਗਾ ਐੜਾ, ਇੱਕ ਵਾਰ ਅੰਬ ਦੇ ਰੁੱਖ ਕੋਲ ਕੌਣ ਆਏ? ਤਾਂ ਇੱਕ ਵਾਰ ਅੰਬ ਦੇ ਰੁੱਖ ਕੋਲ ਕੌਣ ਆਏ ਸੀ? ਬੱਚੇ, ਕਿਉਂਕਿ ਉਹਨਾਂ ਨੇ ਅੰਬ ਖਾਣੇ ਸੀ, ਹਨਾ? ਤਾਂ ਬੱਚੇ ਆਏ ਸੀ, ਤਾਂ ਇਹਦਾ ਉੱਤਰ ਆ ਗਿਆ ਫਿਰ ਬੱਚੇ। ਅੱਗੇ ਈੜੀ, ਅੰਬ ਵੇਖ ਕੇ ਬੱਚਿਆਂ ਦੇ ਮੂੰਹ ਵਿੱਚ ਕੀ ਆ ਗਿਆ ਸੀ? ਤਾਂ ਅੰਬ ਵੇਖ ਕੇ ਬੱਚਿਆਂ ਦੇ ਮੂੰਹ 'ਚ ਕੀ ਆ ਗਿਆ ਸੀ? ਪਾਣੀ। ਤਾਂ ਇਹ ਪਾਣੀ ਦੇ ਅੱਗੇ ਜਿਹੜਾ ਬਾਕਸ ਬਣਿਆ ਹੋਇਆ, ਉਹਦੇ 'ਚ ਟਿਕ ਲਗਾਵਾਂਗੇ ਆਪਾਂ। ਸੱਸਾ, ਕਿਸ ਦੀ ਅੱਖ ਖੁੱਲ੍ਹ ਗਈ ਸੀ? ਤਾਂ ਰੁੱਖ ਦੀ ਅੱਖ ਖੁੱਲ੍ਹ ਗਈ ਸੀ। ਜਦੋਂ ਬੱਚਿਆਂ ਨੇ ਉਹਨੂੰ ਵੱਟੇ ਮਾਰਨੇ ਸ਼ੁਰੂ ਕੀਤੇ ਤਾਂ ਰੁੱਖ ਦੀ ਜਿਹੜੀ ਅੱਖ ਹੈ ਉਹ ਖੁੱਲ੍ਹ ਗਈ ਸੀ, ਕਿਉਂਕਿ ਰੁੱਖ ਹੈ ਜਿਹੜਾ ਉਹ ਸੌਂ ਰਿਹਾ ਸੀ, ਹੈ ਨਾ? ਉਸ ਤੋਂ ਬਾਅਦ ਇਹ ਜ਼ੁਬਾਨੀ ਪ੍ਰਸ਼ਨ ਹੈ। ਹੇਠਾਂ ਦਿੱਤੇ ਪ੍ਰਸ਼ਨਾਂ ਦੇ ਜ਼ੁਬਾਨੀ ਉੱਤਰ ਦਿਓ। ਕੀ ਤੁਸੀਂ ਅੰਬਾਂ ਦੇ ਰੁੱਖ ਵੇਖੇ ਹਨ? ਦੇਖੋ, ਜ਼ਿਆਦਾਤਰ ਆਪਾਂ ਅੰਬਾਂ ਦੇ ਰੁੱਖ ਵੇਖੇ ਹੀ ਆ, ਹਨਾ? ਤਾਂ ਇਸ ਕਰਕੇ ਇਹਦਾ ਉੱਤਰ ਆ ਜਾਊਗਾ ਹਾਂ ਜਾਂ ਹਾਂਜੀ। ਕੀ ਤੁਹਾਨੂੰ ਅੰਬ ਪਸੰਦ ਹਨ? ਇਹ ਤਾਂ ਬੱਚੇ ਸਭ ਨੂੰ ਪਤਾ ਹੈ ਕਿ ਤੁਹਾਨੂੰ ਸਾਰਿਆਂ ਨੂੰ ਬਹੁਤ ਅੰਬ ਪਸੰਦ ਹੈ, ਹਨਾ? ਇਹ ਸਭ ਨੂੰ ਹੀ ਪਸੰਦ ਹੁੰਦੇ ਆ, ਤੇ ਇਸ ਕਰਕੇ ਇਹਦਾ ਉੱਤਰ ਵੀ ਕੀ ਆ ਜਾਊਗਾ? ਹਾਂ। ਈੜੀ, ਕੀ ਤੁਸੀਂ ਕਦੇ ਕਿਸੇ ਜ਼ਰੂਰਤਮੰਦ ਦੀ ਮਦਦ ਕੀਤੀ ਹੈ? ਤਾਂ ਦੇਖੋ, ਆਪਾਂ ਕਦੇ ਨਾ ਕਦੇ ਤਾਂ ਕਿਸੇ ਦੀ ਮਦਦ ਕੀਤੀ ਹੈ ਨਾ, ਜਾਂ ਆਪਾਂ ਜਮਾਤ ਦੇ ਵਿੱਚ ਕੀਤੀ ਹੋਵੇ। ਹੁਣ ਤੁਸੀਂ ਤਾਂ ਬੱਚੇ ਹੋ, ਤੁਸੀਂ ਛੋਟੇ ਲੈਵਲ 'ਤੇ ਕੀਤੀ ਹੋਊਗੀ, ਹੈ ਨਾ? ਕਿਸੇ ਬੱਚੇ ਦੀ ਕੀਤੀ ਹੈ ਮਦਦ, ਕਿਸੇ ਨੂੰ ਕੋਈ ਸ਼ਾਰਪਨਰ ਦਿੱਤਾ ਹੈ, ਪੈਨਸਲ ਦਿੱਤੀ ਹੈ, ਜਾਂ ਘਰੇ ਕੋਈ ਇਸ ਤਰ੍ਹਾਂ ਦਾ ਇਨਸਾਨ ਆਇਆ ਜਿਹਦੀ ਤੁਸੀਂ ਹੈਲਪ ਕੀਤੀ ਹੋਵੇ, ਮਦਦ ਕੀਤੀ ਹੋਵੇ, ਹੈ ਨਾ? ਤਾਂ ਇਹਦਾ ਉੱਤਰ ਵੀ ਆਪਾਂ ਕੀ ਲਿਖਾਂਗੇ? ਹਾਂ। ਅੱਗੇ ਆਹ ਦੇਖੋ, ਇਹ ਕਾਪੀ ਤੇ ਲਿਖਣੇ ਆਪਾਂ ਪ੍ਰਸ਼ਨ। ਠੀਕ ਹੈ, ਪਹਿਲਾ ਕੁਐਸਚਨ ਹੈ, ਬੱਚਿਆਂ ਨੇ ਅੰਬ ਤੋੜਨ ਲਈ ਕੀ ਕੀਤਾ? ਤਾਂ ਜਿਹੜੇ ਬੱਚਿਆਂ ਨੇ ਦੇਖੋ ਇਹ ਪ੍ਰਸ਼ਨਾਂ ਦੇ ਉੱਤਰ ਕਾਪੀ ਤੇ ਲਿਖਣੇ ਆ, ਉਹ ਇਸ ਦਾ ਸਕਰੀਨਸ਼ਾਟ ਲੈ ਸਕਦੇ ਹੈ। ਜਦੋਂ ਤੁਸੀਂ ਸਕਰੀਨਸ਼ਾਟ ਲਓਗੇ ਤਾਂ ਫਿਰ ਇੱਥੋਂ ਦੇਖ ਕੇ ਤੁਸੀਂ ਇਹਨਾਂ ਪ੍ਰਸ਼ਨਾਂ ਦੇ ਉੱਤਰ ਲਿਖ ਸਕਦੇ ਹੋ। ਠੀਕ ਹੈ, ਪਹਿਲਾ ਊੜਾ ਹੈਗਾ, ਬੱਚਿਆਂ ਨੇ ਅੰਬ ਤੋੜਨ ਲਈ ਕੀ ਕੀਤਾ? ਤਾਂ ਇਹਦਾ ਉੱਤਰ ਲਿਖਾਂਗੇ, ਬੱਚਿਆਂ ਨੇ ਅੰਬ ਤੋੜਨ ਲਈ ਰੁੱਖ ਨੂੰ ਵੱਟੇ ਮਾਰੇ। ਐੜਾ, ਅੰਬ ਤੋੜਨ ਆਏ ਬੱਚਿਆਂ ਨੂੰ ਰੁੱਖ ਨੇ ਕੀ ਕਿਹਾ? ਤਾਂ ਇਹਦਾ ਉੱਤਰ ਲਿਖਾਂਗੇ ਆਪਾਂ। ਦੇਖੋ, ਇੱਥੇ ਮੈਂ ਥੋੜਾ ਲਿਖਿਆ ਹੋਇਆ, ਪਰ ਆਪਾਂ ਕਾਪੀ ਤੇ ਐਵੇਂ ਲਿਖਾਂਗੇ, ਪ੍ਰਸ਼ਨ ਦੇ ਵਿੱਚੋਂ ਹੀ ਪਹਿਲਾਂ ਲਾਈਨ ਚੱਕਾਂਗੇ। ਅੰਬ ਤੋੜਨ ਆਏ ਬੱਚਿਆਂ ਨੂੰ ਰੁੱਖ ਨੇ ਕਿਹਾ ਕਿ ਤੁਸੀਂ ਮੈਨੂੰ ਵੱਟੇ ਕਿਉਂ ਮਾਰ ਰਹੇ ਹੋ?
ਈੜੀ, ਅਗਲੇ ਦਿਨ ਆ ਕੇ ਬੱਚਿਆਂ ਨੇ ਕੀ ਕੀਤਾ? ਤਾਂ ਜਦੋਂ ਅਗਲੇ ਦਿਨ ਬੱਚੇ ਅੰਬ ਦੇ ਰੁੱਖ ਕੋਲੇ ਗਏ ਸੀ, ਫਿਰ ਉਹਨਾਂ ਨੇ ਕੀ ਕੀਤਾ ਸੀ? ਬੱਚਿਆਂ ਨੇ ਹੋਰ ਅੰਬ ਮੰਗੇ। ਠੀਕ ਹੈ। ਅੱਗੇ ਹੈਗਾ, ਚੌਥੇ ਬੱਚੇ ਨੇ ਅੰਬ ਦਾ ਕੀ ਕੀਤਾ? ਚੌਥੇ ਬੱਚੇ ਨੇ ਅੰਬ ਇੱਕ ਬਹੁਤ ਬਿਮਾਰ ਗਰੀਬ ਆਦਮੀ ਨੂੰ ਦੇ ਦਿੱਤਾ। ਠੀਕ ਹੈ, ਇਹ ਇਹਦੇ ਪ੍ਰਸ਼ਨ ਉੱਤਰ ਨੇ। ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਸਕਰੀਨਸ਼ਾਟ ਲੈ ਕੇ ਇੱਥੋਂ ਪ੍ਰਸ਼ਨਾਂ ਦੇ ਉੱਤਰ ਤੁਸੀਂ ਕਾਪੀ ਤੇ ਕਰ ਸਕਦੇ ਹੋ। ਅੱਗੇ ਹੈਗਾ ਚੌਥਾ ਪ੍ਰਸ਼ਨ, ਬਰੈਕਟਾਂ ਵਿੱਚੋਂ ਸਹੀ ਸ਼ਬਦ ਚੁਣ ਕੇ ਖਾਲੀ ਥਾਵਾਂ ਭਰੋ। ਊੜਾ, ਬੱਚੇ ਰੁੱਖ ਕੋਲ ਆ ਕੇ ਅੰਬ ਡੈਸ਼ ਲੱਗੇ, ਤਾਂ ਚੁੱਕਣ ਕਿ ਤੋੜਨ? ਤਾਂ ਹੁਣ ਦੇਖੋ, ਤੋੜਨ ਸਹੀ ਆਊਗਾ ਇੱਥੇ ਉੱਤਰ, ਕਿਉਂਕਿ ਉਹ ਤੋੜਨ ਲੱਗੇ ਸੀ, ਹਨਾ, ਅੰਬ। ਐੜਾ, ਦੂਸਰੇ ਬੱਚੇ ਨੇ ਅੰਬ ਵੇਚ ਕੇ ਡੈਸ਼ ਲੈ ਲਈਆਂ, ਤਾਂ ਪੈਨਸਲਾਂ ਕਿ ਟੌਫੀਆਂ? ਤਾਂ ਹੁਣ ਦੇਖੋ, ਆਪਾਂ ਨੂੰ ਪਤਾ ਹੈ ਕਿ ਦੂਸਰੇ ਬੱਚੇ ਨੇ ਅੰਬ ਵੇਚ ਕੇ ਟੌਫੀਆਂ ਲਈਆਂ ਸੀ, ਤਾਂ ਆਪਾਂ ਟੌਫੀਆਂ ਤੇ ਟਿਕ ਕਰਕੇ ਇੱਥੇ ਟੌਫੀਆਂ ਸ਼ਬਦ ਲਿਖ ਦਾਂਗੇ। ਈੜੀ, ਚੌਥੇ ਬੱਚੇ ਨੇ ਆਪਣਾ ਅੰਬ ਡੈਸ਼ ਆਦਮੀ ਨੂੰ ਦੇ ਦਿੱਤਾ। ਤਾਂ ਇਹ ਕਰਾਂਗੇ ਆਪਾਂ ਗਰੀਬ ਜਾਂ ਅਮੀਰ। ਤਾਂ ਦੇਖੋ, ਆਪਾਂ ਨੂੰ ਪਤਾ ਹੈ ਪਾਠ ਦੇ ਅਨੁਸਾਰ ਗਰੀਬ ਆਦਮੀ ਨੂੰ ਦਿੱਤਾ ਸੀ ਚੌਥੇ ਬੱਚੇ ਨੇ ਅੰਬ। ਅੱਗੇ ਸੱਸਾ, ਤੀਸਰੇ ਬੱਚੇ ਨੇ ਡੈਸ਼ ਕੂੜੇਦਾਨ ਵਿੱਚ ਸੁੱਟ ਦਿੱਤੇ। ਤਾਂ ਤੀਸਰੇ ਬੱਚੇ ਨੇ ਕੀ ਕੀਤਾ ਸੀ? ਆਪਦਾ ਅੰਬ ਖਾਧਾ ਸੀ ਤੇ ਛਿਲਕਾ ਤੇ ਗੁਠਲੀ ਕਿੱਥੇ ਸੁੱਟਤੇ ਸੀ? ਕੂੜੇਦਾਨ ਵਿੱਚ। ਤਾਂ ਇਹਦਾ ਉੱਤਰ ਆਊਗਾ ਛਿਲਕਾ ਅਤੇ ਗੁਠਲੀ। ਠੀਕ ਹੈ, ਆ ਦੇਖੋ, ਤੁਹਾਨੂੰ ਦਿਖ ਰਿਹਾ ਹੋਣਾ ਪੂਰਾ ਕਲੀਅਰ। ਅੱਗੇ ਹੈਗਾ ਪੰਜਵਾਂ ਪ੍ਰਸ਼ਨ, ਪਾਠ ਅਨੁਸਾਰ ਸਹੀ ਵਾਕ ਦੇ ਸਾਹਮਣੇ ਸਹੀ ਦਾ ਨਿਸ਼ਾਨ ਲਗਾਓ ਤੇ ਗਲਤ ਵਾਕ ਦੇ ਸਾਹਮਣੇ ਗਲਤ ਦਾ ਨਿਸ਼ਾਨ ਲਗਾਓ। ਊੜਾ, ਅੰਬ ਬਹੁਤ ਹੀ ਮਿੱਠੇ ਤੇ ਰਸੀਲੇ ਸਨ। ਤਾਂ ਪਤਾ ਹੈ ਅੰਬ ਤਾਂ ਬਹੁਤ ਮਿੱਠੇ ਸੀਗੇ, ਇਸ ਕਰਕੇ ਆਪਾਂ ਕੀ ਕਰਾਂਗੇ? ਇਹਨੂੰ ਸਹੀ, ਇਸ ਤੇ ਸਹੀ ਦੀ ਟਿੱਕ ਲਗਾਵਾਂਗੇ। ਐੜਾ, ਬੱਚੇ ਅੰਬ ਤੋੜਨ ਲਈ ਰੁੱਖ ਉੱਤੇ ਚੜ੍ਹ ਗਏ। ਤਾਂ ਉਹ ਅੰਬ ਤੋੜਨ ਲਈ ਰੁੱਖ ਤੇ ਨਹੀਂ ਚੜ੍ਹੇ ਸੀ, ਉਹਨਾਂ ਨੇ ਵੱਟੇ ਮਾਰਨੇ ਸ਼ੁਰੂ ਕੀਤੇ ਸੀ, ਤਾਂ ਇਸ ਕਰਕੇ ਇਹ ਰੋਂਗ ਹੋ ਗਿਆ, ਮਤਲਬ ਇਹ ਗਲਤ ਹੋ ਗਿਆ, ਤਾਂ ਆਪਾਂ ਕ੍ਰਾਸ ਲਗਾ ਦਾਂਗੇ। ਅੱਗੇ ਹੈਗਾ ਈੜੀ, ਬੱਚਿਆਂ ਨੇ ਆਪਸ ਵਿੱਚ ਲੜਾਈ ਕੀਤੀ। ਤਾਂ ਦੇਖੋ, ਬੱਚਿਆਂ ਨੇ ਆਪਸ 'ਚ ਤਾਂ ਲੜਾਈ ਕੀਤੀ ਨਹੀਂ ਸੀ, ਹਨਾ, ਇਸ ਤਰ੍ਹਾਂ ਦੀ ਗੱਲ ਤਾਂ ਕੋਈ ਆਈ ਨਹੀਂ ਪਾਠ ਦੇ ਵਿੱਚ, ਤਾਂ ਇਹ ਗਲਤ ਹੈ। ਸੱਸਾ, ਪਹਿਲੇ ਬੱਚੇ ਨੇ ਗੁਠਲੀ ਜ਼ਮੀਨ ਵਿੱਚ ਬੀਜ ਦਿੱਤੀ। ਤਾਂ ਦੇਖੋ, ਇਹ ਤਾਂ ਸਹੀ ਹੈ, ਪਹਿਲੇ ਬੱਚੇ ਨੇ ਇੱਕ ਅੰਬ ਖਾ ਕੇ ਜਿਹੜੀ ਗੁਠਲੀ ਹੈ ਉਹ ਜ਼ਮੀਨ ਦੇ ਵਿੱਚ ਬੀਜ ਦਿੱਤੀ ਸੀ, ਤਾਂ ਇਸ ਕਰਕੇ ਇਹ ਹੋ ਗਿਆ ਸਹੀ। ਹਾਹਾ, ਤੀਸਰੇ ਬੱਚੇ ਨੇ ਗੁਠਲੀ ਤੇ ਛਿਲਕੇ ਸੜਕ ਉੱਤੇ ਸੁੱਟ ਦਿੱਤੇ। ਨਹੀਂ, ਉਹਨੇ ਕੂੜੇਦਾਨ 'ਚ ਪਾਏ ਸੀ, ਹਨਾ, ਤਾਂ ਇਸ ਕਰਕੇ ਇਹ ਕੀ ਹੈ? ਗਲਤ। ਅੱਗੇ ਹੈਗਾ ਛੇਵਾਂ ਪ੍ਰਸ਼ਨ, ਹੇਠਾਂ ਲਿਖੇ ਸ਼ਬਦਾਂ ਨੂੰ ਵਾਕਾਂ ਵਿੱਚ ਵਰਤੋ। ਤਾਂ ਸ਼ਬਦ ਹੈਗਾ ਕੂੜੇਦਾਨ, ਤਾਂ ਆਪਾਂ ਕੂੜੇਦਾਨ ਸ਼ਬਦ ਦਾ ਕੋਈ ਵੀ ਵਾਕ ਬਣਾ ਸਕਦੇ ਹਾਂ ਕਿ ਸਾਨੂੰ ਕੂੜਾ ਕੂੜੇਦਾਨ ਵਿੱਚ ਸੁੱਟਣਾ ਚਾਹੀਦਾ ਹੈ, ਹਨਾ। ਤਾਂ ਇੱਕ ਬੱਚੇ ਖਿਆਲ ਰੱਖਿਓ, ਜਿਹੜਾ ਸ਼ਬਦ ਇੱਥੇ ਹੈ ਤਾਂ ਉਸ ਸ਼ਬਦ ਨੂੰ ਹੀ ਪ੍ਰੋਪਰ ਆਪਾਂ ਵਾਕ ਦੇ ਵਿੱਚ ਲੈ ਕੇ ਆਉਣਾ ਹੈ।
ਠੀਕ ਹੈ? ਤਾਂ ਕੂੜੇਦਾਨ ਦਾ ਆਪਾਂ ਕੂੜੇਦਾਨਾ ਨਹੀਂ ਬਣਾ ਦਾਂਗੇ, ਮਤਲਬ ਵੀ ਕੂੜੇਦਾਨ ਇੱਕ ਹੋ ਗਿਆ ਤਾਂ ਕੂੜੇਦਾਨਾ, ਕੂੜੇਦਾਨਾ ਮਤਲਬ ਬਹੁਤ ਸਾਰੇ ਕੂੜੇਦਾਨ, ਹਨਾ? ਜਾਂ ਸ਼ੋਰ ਹੋ ਗਿਆ, ਜਿਵੇਂ ਸ਼ੋਰ ਦਾ ਕੋਈ ਕਈ ਵਾਰੀ ਬੱਚੇ ਕੁਝ ਹੋਰ ਲਿਖ ਦਿੰਦੇ ਆ, ਸ਼ੇਰ ਸਮਝ ਲੈਂਦੇ ਆ ਇਹਨੂੰ, ਹਨਾ? ਤਾਂ ਇਸ ਤਰ੍ਹਾਂ ਆਪਾਂ ਉਸ ਸ਼ਬਦ ਦਾ ਪ੍ਰੋਪਰ ਸ਼ਬਦ ਹੀ ਉਹਦੇ ਵਿੱਚ ਲੈ ਕੇ ਆਉਣਾ ਵਾਕ ਦੇ ਵਿੱਚ, ਨਾ ਉਹਦਾ ਬਹੁਵਚਨ ਬਣਾਉਣਾ, ਨਾ ਉਸ ਸ਼ਬਦ ਨੂੰ ਉਲਟਾਉਣਾ, ਆਪਾਂ ਉਸ ਪ੍ਰੋਪਰ ਸ਼ਬਦ ਨੂੰ ਹੀ ਵਾਕ ਦੇ ਵਿੱਚ ਆਪਾਂ ਵਰਤਾਂਗੇ। ਤਾਂ ਇਹਦਾ ਵਾਕ ਬਣਾ ਸਕਦੇ ਹਾਂ ਆਪਾਂ, ਕੂੜਾ ਹਮੇਸ਼ਾ ਕੂੜੇਦਾਨ ਵਿੱਚ ਸੁੱਟੋ। ਸ਼ੋਰ ਦਾ ਸ਼ੋਰ ਆਪਾਂ ਬਣਾ ਸਕਦੇ ਹਾਂ, ਬੱਚੇ ਸ਼ੋਰ ਮਚਾ ਰਹੇ ਸਨ, ਕਿਉਂਕਿ ਸ਼ੋਰ ਦਾ ਅਰਥ ਕੀ ਸੀਗਾ? ਰੌਲਾ। ਅੱਗੇ ਹੈਗਾ ਬਿਮਾਰ, ਤਾਂ ਇਹਦਾ ਆਪਾਂ ਕਰਾਂਗੇ ਬਿਮਾਰ ਨੂੰ ਦਵਾਈ ਦਿਓ। ਵੇਖੋ, ਛੋਟੇ ਛੋਟੇ ਵਾਕ ਬਣਾਏ ਆ ਮੈਂ ਤੁਹਾਡੇ ਅਨੁਸਾਰ, ਕਿਉਂਕਿ ਦੇਖੋ ਛੋਟੇ ਬੱਚੇ ਹੋ ਤੁਸੀਂ ਤੀਜੀ ਵਾਲੇ, ਹਨਾ? ਤਾਂ ਫਿਰ ਤੁਸੀਂ ਛੋਟੇ ਛੋਟੇ ਵਾਕ ਹੀ ਕਰ ਸਕਦੇ ਹੋ, ਠੀਕ ਹੈ? ਸਾਫ ਸੁਥਰਾ ਕੰਮ ਕਰਨਾ ਹੈ ਕਿਤਾਬ ਤੇ। ਅੱਗੇ ਹੈਗਾ ਸੱਤਵਾਂ, ਦੱਸੇ ਅਨੁਸਾਰ ਕਰੋ। ਹੁਣ ਦੇਖੋ, ਪਹਿਲਾਂ ਇਹਨਾਂ ਨੇ ਕਰਕੇ ਦੱਸਿਆ, ਤਾਂ ਇਸ ਤੋਂ ਆਪਾਂ ਨੂੰ ਪਤਾ ਲੱਗ ਗਿਆ ਨਾ ਕਿ ਆਪਾਂ ਉਲਟੇ ਸ਼ਬਦ ਲਿਖਣੇ ਆ। ਤਾਂ ਗੂੜਾ ਦਾ ਆਪਾਂ ਕੀ ਲਿਖਾਂਗੇ? ਫਿੱਕਾ। ਗੂੜਾ ਮਤਲਬ ਡਾਰਕ ਕਲਰ, ਫਿੱਕਾ ਮਤਲਬ ਲਾਈਟ ਕਲਰ। ਗੂੜਾ ਜਾਂ ਫਿੱਕਾ, ਕੋਈ ਵੀ ਚੀਜ਼ ਜਿਵੇਂ ਆਪਾਂ ਨੂੰ ਗੂੜੀ ਲੱਗਦੀ ਹੈ ਜਾਂ ਫਿੱਕੀ ਲੱਗਦੀ ਹੈ, ਨਾ? ਜ਼ਿਆਦਾਤਰ ਆਪਾਂ ਰੰਗ ਦੇ ਬਾਰੇ ਇਹ ਗੱਲ ਕਰਦੇ ਹਾਂ ਕਿ ਇਹ ਸੂਟ ਡਾਰਕ ਹੈ, ਇਹ ਸੂਟ ਲਾਈਟ ਹੈ, ਇਹ ਸੂਟ ਦਾ ਰੰਗ ਹੈ ਜਿਹੜਾ ਉਹ ਡਾਰਕ ਹੈ, ਇਹ ਸੂਟ ਦਾ ਰੰਗ ਹੈ ਜਿਹੜਾ ਲਾਈਟ ਹੈ। ਤਾਂ punjabi 'ਚ ਕਹਿੰਦੇ ਆ ਉਹਨੂੰ ਗੂੜਾ ਤੇ ਉਲਟਾ ਉਹਦਾ ਫਿੱਕਾ। ਤੇ ਸਰਦੀ ਦਾ ਉਲਟਾ ਗਰਮੀ, ਜੋ ਕਿ ਹੁਣ ਸ਼ੁਰੂ ਹੋ ਚੁੱਕੀ ਹੈ। ਜ਼ਿਆਦਾ ਦਾ ਘੱਟ, ਛੋਟਾ ਦਾ ਵੱਡਾ, ਠੀਕ ਹੈ? ਅੱਗੇ ਆ ਗਿਆ, ਅਗਲੇ ਪੇਜ ਤੇ ਆ ਜਾਓ। ਸ਼ਬਦ ਸ਼ੁੱਧ ਕਰਕੇ ਲਿਖੋ। ਤਾਂ ਦੇਖੋ, ਇਹਨਾਂ ਨੇ ਇੱਥੇ ਗਲਤ ਸ਼ਬਦ ਲਿਖਿਆ ਹੋਇਆ ਹੈ, ਐੜੇ ਟਿੱਪੀ ਭੱਬਾ ਅੰਬ, ਅੰਪ ਬਣ ਗਿਆ, ਅੰਪ ਹਨਾ, ਅੰਪ। ਤਾਂ ਆਪਾਂ ਬੋਲਦੇ ਹਾਂ ਅੰਬ, ਤਾਂ ਭੱਬੇ ਦੀ ਜਗ੍ਹਾ ਤੇ ਕੀ ਆ ਜਾਊਗਾ? ਬੱਬਾ, ਅੰਬ। ਅੱਗੇ ਹੈਗਾ ਪਕੇ, ਤਾਂ ਪਕੇ ਸ਼ਬਦ ਨਹੀਂ ਹੁੰਦਾ, ਹੁੰਦਾ ਪੱਕੇ। ਪੂਰਾ ਆਪਾਂ ਜ਼ੋਰ ਲਾ ਕੇ ਬੋਲਦੇ ਹਾਂ ਸ਼ਬਦ ਨੂੰ, ਪੂਰਾ ਉਹਦੇ ਤੇ ਬਲ ਦਿੰਨੇ ਆ, ਤਾਂ ਇਸ ਕਰਕੇ ਇੱਥੇ ਕੀ ਆਏਗਾ? ਅੱਧਕ। ਅੱਗੇ ਹੈਗਾ ਵੱਟੈ, ਤਾਂ ਵੱਟੈ ਥੋੜੀ ਹੁੰਦਾ, ਵੱਟੇ, ਏ ਦੀ ਸਾਊਂਡ ਹੈ, ਐ ਦੀ ਸਾਊਂਡ ਨਹੀਂ, ਤਾਂ ਇਸ ਕਰਕੇ ਆਪਾਂ ਕੀ ਲਾਵਾਂਗੇ ਇੱਥੇ? ਲਾਂ। ਅੱਗੇ ਹੈਗਾ ਭੂਖਾ, ਦਲੈਂਕੜ ਨਹੀਂ ਆਊਗਾ, ਭੂਖਾ ਨਹੀਂ ਹੁੰਦਾ, ਭੁੱਖਾ, ਹਨਾ? ਤਾਂ ਇੱਕ ਔਂਕੜ ਆ ਜਾਏਗੀ। ਤਾਂ ਇਸ ਕਰਕੇ ਇਹ ਸ਼ਬਦ ਆਪਾਂ ਸਹੀ ਕਰਕੇ ਲਿਖਣੇ ਸੀ, ਸ਼ੁੱਧ ਕਰਕੇ ਲਿਖਣੇ ਸੀ। ਅੱਗੇ ਹੈਗੀ ਹੈ ਕ੍ਰੀਏਟਿਵ ਰਾਈਟਿੰਗ, ਮੀਨਸ ਰਚਨਾਤਮਕ ਵਿਕਾਸ। ਇਹ ਪ੍ਰਸ਼ਨ ਦਾ ਉੱਤਰ ਤੁਸੀਂ ਆਪਣੇ ਆਪ ਦੇਣਾ ਹੈ, ਤੇ ਜਿਹੜੇ ਬੱਚੇ ਆਪਣੇ ਆਪ ਨਹੀਂ ਦੇ ਸਕਦੇ ਜਾਂ ਕਈ ਵਾਰੀ ਤੁਸੀਂ ਛੋਟੇ ਹੋ ਹਜੇ, ਤੁਹਾਡੀਆਂ ਮਾਤਰਾ ਮਿਸਟੇਕਸ ਬਹੁਤ ਹੁੰਦੀਆਂ ਨੇ, ਗਲਤੀਆਂ ਬਹੁਤ ਹੁੰਦੀਆਂ, ਤਾਂ ਤੁਸੀਂ ਇਹਦਾ ਐਵੇਂ ਵੀ ਲਿਖ ਸਕਦੇ ਹੋ। ਦੇਖੋ, ਇਹ ਅੱਠਵਾਂ ਪ੍ਰਸ਼ਨ ਕੀ ਕਹਿੰਦਾ ਕਿ ਤੁਹਾਡੇ ਅਨੁਸਾਰ ਰੁੱਖ ਕਿਹੜੇ ਬੱਚੇ ਤੋਂ ਜ਼ਿਆਦਾ ਖੁਸ਼ ਹੋਇਆ ਹੋਵੇਗਾ ਤੇ ਕਿਉਂ? ਤਾਂ ਆਪਾਂ ਇਹਦਾ ਉੱਤਰ ਲਿਖਾਂਗੇ, ਸਾਡੇ ਅਨੁਸਾਰ ਰੁੱਖ ਚੌਥੇ ਬੱਚੇ ਤੋਂ ਜ਼ਿਆਦਾ ਖੁਸ਼ ਹੋਇਆ ਹੋਵੇਗਾ, ਕਿਉਂਕਿ ਉਸਨੇ ਗਰੀਬ, ਬਿਮਾਰ ਅਤੇ ਭੁੱਖੇ ਆਦਮੀ ਦੀ ਮਦਦ ਕੀਤੀ ਸੀ। ਤਾਂ ਇਸ ਕਰਕੇ ਇਹ ਸੀ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅੱਜ ਦੀ ਮਤਲਬ ਬੈਕ ਐਕਸਰਸਾਈਜ਼। ਕਿਹੜੇ ਚੈਪਟਰ ਦੀ? ਪਾਠ ਨੰਬਰ 2 ਦੀ। ਤਾਂ ਇਸ ਕਰਕੇ ਉਮੀਦ ਹੈ ਕਿ ਤੁਹਾਨੂੰ ਸਭ ਨੂੰ ਪਤਾ ਲੱਗ ਗਿਆ ਹੋਵੇਗਾ, ਹਨਾ? ਜਿਹੜੇ ਬੱਚਿਆਂ ਨੂੰ ਲੋੜ ਹੈ, ਜਿਹੜੇ ਬੱਚਿਆਂ ਨੇ ਇਹ ਪਿਛਲਾ ਅਭਿਆਸ ਕਾਰਜ ਕਰਨਾ ਹੈ, ਤਾਂ ਉਹ ਇਸ ਵੀਡੀਓ ਤੋਂ ਹੈਲਪ ਲੈ ਕੇ, ਵੀਡੀਓ ਤੋਂ ਮਦਦ ਲੈ ਕੇ ਕਰ ਸਕਦੇ ਹੈ। ਧੰਨਵਾਦ।